ਨਾਲ ਲਾਗੋ ਤੇ ਤੁਹਾਨੂੰ ਲਾਗੋ ਯਾਰ।
ਫੜ ਮੈਂ ਫੜਾ ਇੱਧਰ।
ਲਵ ਨਹੀਂ ਕਿਸੇ ਦੇ ਦੂਜੇ ਸਾਰੀ ਫੌਜ। ਹੈਲੋ, ਕੀ ਮਾਹੌਲ ਚਾਲ ਆ? ਕਿਤੇ ਨਹੀਂ ਜਾਂਦਾ। ਪਾਣੀ ਤੇਜ਼ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਾਡੇ ਪਿੰਡ ਸਭਰਾ ਦੇ ਵਿੱਚ ਸਤਲੁਜ ਦਰਿਆ ਦੀ ਢਾਹ ਲੱਗੀ ਹੋਈ ਆ, ਅਜੇ ਤਾਂ 2023 ਵਾਲੇ ਜ਼ਖਮ ਸਾਡੇ ਕਿਸਾਨਾਂ ਦੇ ਉਦਾਂ ਹੀ ਵਿਚਾਰਿਆਂ ਦੇ, ਜ਼ਿਮੀਂਦਾਰਾਂ ਦੇ ਜੋ ਹਾਲਾਤ ਆ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਵਾ। ਚਲੋ ਇਸ ਟਾਈਮ ਤੇ ਅਸੀਂ ਸਾਰਿਆਂ ਅੱਗੇ ਇਹੋ ਪਰ ਪਹਿਲਾਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਇਹੋ ਜਿਹੀ ਜਿਹੜੀ ਆਫਤ ਤੋਂ ਸਾਨੂੰ ਬਚਾਵੇ। ਦੂਜੇ ਨੰਬਰ ਤੇ ਆ ਧੰਨਵਾਦ ਬਾਬਾ ਜੀ ਹੁਣਾਂ ਦਾ, ਸਮੂਹ ਸਾਧ ਸੰਗਤ ਦਾ, ਸਾਡੇ ਪਿੰਡ ਦਾ ਜਿਹੜੇ ਲਾਗੇ ਪਾਸੋਂ ਸੰਗਤਾਂ ਆਈਆਂ ਵਾ, ਜਿਹੜੀਆਂ ਸੇਵਾ ਤੇ ਤੁਸੀਂ ਵੇਖ ਰਹੇ ਲੱਗੀਆਂ ਵਾ। ਤੇ ਹੋਰ ਵੀ ਬੇਨਤੀ ਹੈ ਜੇ ਖਤਰਾ ਜਿਹੜਾ ਵਾ ਦਿਨ ਬ ਦਿਨ ਟਾਈਮ ਦੇ ਟਾਈਮ ਨਾਲ ਵਧੀ ਜਾ ਰਿਹਾ ਵਾ। ਜਿਹੜੇ ਵੀ ਵੀਰ ਭਰਾ ਕੋਈ ਘਰਾਂ 'ਚ ਬੈਠਾ ਵਾ, ਜਿੱਦਾਂ ਵੀ ਕੋਈ ਆਪਦਾ ਕਹੀ ਤੋੜੇ ਕੁਝ ਵੀ ਲੈ ਕੇ ਤੇ ਇੱਥੇ ਸਾਡੇ ਪਿੰਡ ਸਭਰਾ ਬੰਨ੍ਹ ਦੇ ਉੱਤੇ ਪਹੁੰਚਣ, ਤਾਂ ਜੋ ਜਿਹੜੀ ਭੈੜੀ ਆਫਤ ਆ ਇਹਨੂੰ ਟਾਲ ਸਕੀਏ।
ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਵੀ ਕਿਵੇਂ ਪਹੁੰਚੇ ਆ, ਕਿੱਦਾਂ ਦੇ ਪ੍ਰਬੰਧ ਆ ਪ੍ਰਸ਼ਾਸਨ ਵੱਲੋਂ?
ਵੇਖੋ ਜੀ, ਪ੍ਰਸ਼ਾਸਨ ਜਿਹੜਾ ਵਾ ਨਾ, ਕੁਦਰਤੀ ਆਫਤ ਮੈਂ ਤੁਹਾਨੂੰ ਪਹਿਲਾਂ ਦੱਸਿਆ ਵਾ ਵੀ ਜਿਹੜਾ ਪਿੱਛੋਂ ਪਾਣੀ ਆ ਰਿਹਾ ਵਾ, ਉਹਦੇ ਵਿੱਚ ਕਿਸੇ ਨੇ ਚਮਤਕਾਰ ਤੇ ਕਰ ਨਹੀਂ ਦੇਣਾ। ਹੁਣ ਜਿੱਦਾਂ ਵੇਖੋ, ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਲੋੜ ਮੁਤਾਬਕ, ਕਰੇਟ ਪਾਉਣ ਲਈ ਤਾਰ, ਮਸ਼ੀਨਰੀ ਲਈ ਡੀਜ਼ਲ ਔਰ ਤੋੜੇ ਵਗੈਰਾ, ਇਹ ਜਿਹੜਾ ਜੋ ਬਣਦਾ ਵਾ ਪ੍ਰਸ਼ਾਸਨ ਆਪਦੇ ਹਿਸਾਬ ਨਾਲ ਮੁਹੱਈਆ ਕਰਵਾ ਰਿਹਾ ਵਾ। ਬਾਕੀ ਇਹ ਆ ਵੀ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਵੀ ਇੱਥੇ ਕੋਈ ਕਿਸੇ ਨੇ ਚਮਤਕਾਰ ਕਰਕੇ ਇਹਨੂੰ ਰੋਕ ਨਹੀਂ ਦੇਣਾ, ਸੰਗਤਾਂ ਦੇ ਸਹਿਯੋਗ ਨਾਲ ਸਾਰਾ ਕੁਝ ਹੋਣਾ ਵਾ। ਇਹ ਆਪਾਂ ਪ੍ਰਮਾਤਮਾ ਅਗਾੜੀ ਅਰਦਾਸ ਬੇਨਤੀ ਕਰੀਏ ਤੇ ਇਹ ਜਿਹੜੀ ਆਫਤ ਆ ਟਲ ਸਕੇ।